ਹਾਂਜੀ ਸੰਗਤ ਜੀ, ਇੱਕ ਦਿਨ ਗੁਰੂ ਅਮਰਦਾਸ ਜੀ ਨੇ ਭਾਈ ਪਾਰੋ ਨੂੰ ਆਖਿਆ ਕਿ ਸੰਗਤਾਂ ਦੇ ਇਸ਼ਨਾਨ ਪਾਨ ਵਾਸਤੇ ਇੱਥੇ ਅਸੀਂ ਇੱਕ ਬਾਉਲੀ ਲਾਉਣਾ ਚਾਹੁੰਦੇ ਹਾਂ। ਇਸ ਵਾਸਤੇ ਸੰਗਤਾਂ ਵੱਲ ਹੁਕਮਨਾਮੇ ਭੇਜ ਦਿਓ ਕਿ ਇਸ ਆਉਣ ਵਾਲੀ ਕੱਤਕ ਦੀ ਪੂਰਨਮਾਸ਼ੀ ਤੋਂ ਪਹਿਲਾਂ ਪਹਿਲਾਂ ਇੱਥੇ ਪੁੱਜ ਜਾਣ ਤੇ ਇੱਥੇ ਪੂਰਨਮਾਸ਼ੀ ਵਾਲੇ ਦਿਨ ਬਾਉਲੀ ਦੀ ਪੁਟਾਈ ਆਰੰਭ ਕਰ ਦਿੱਤੀ ਜਾਵੇਗੀ। ਬਾਉਲੀ ਦੀ ਪੁਟਾਈ ਜਦ ਪਾਣੀ ਤੱਕ ਪਹੁੰਚ ਗਈ ਤਾਂ ਅੱਗੇ ਰੋੜਾਂ ਦਾ ਕੜ ਆ ਗਿਆ। ਇਸ ਕੜ ਨੂੰ ਮਾਣਕ ਚੰਦ ਪੱਥਰੀਏ ਖੱਤਰੀ ਨੇ ਜਦ ਬਹੁਤ ਮਿਹਨਤ ਨਾਲ ਤੋੜ ਦਿੱਤਾ ਤਾਂ ਕੜ ਦੇ ਟੁੱਟਣ ਨਾਲ ਹੇਠੋਂ ਇੱਕਦਮ ਹੀ ਬਹੁਤ ਪਾਣੀ ਜ਼ੋਰ ਨਾਲ ਉੱਪਰ ਉੱਠਿਆ, ਜਿਸ ਵਿੱਚ ਮਾਣਕ ਚੰਦ ਡੁੱਬ ਗਿਆ। ਸਿੱਖ ਉਸ ਦੇ ਸੁਆਸਹੀਣ ਸਰੀਰ ਨੂੰ ਪਾਣੀ ਵਿੱਚੋਂ ਕੱਢ ਕੇ ਗੁਰੂ ਜੀ ਕੋਲ ਲੈ ਆਏ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜੇਕਰ ਇਹ ਮਾਣਕ ਹੈ ਤਾਂ ਇਹ ਮਰੇਗਾ ਨਹੀਂ। ਫਿਰ ਆਪ ਜੀ ਨੇ ਆਪਣਾ ਸੱਜਾ ਪੈਰ ਮਾਣਕ ਚੰਦ ਦੇ ਮੱਥੇ ਤੇ ਲਾ ਕੇ ਆਖਿਆ, ਉੱਠ ਮਾਣਕ, ਆਖ ਸਤਿਨਾਮ। ਇਸ ਬਚਨ ਨਾਲ ਮਾਣਕ ਚੰਦ ਇਸ ਤਰ੍ਹਾਂ ਉੱਠ ਕੇ ਬੈਠ ਗਿਆ ਜਿਸ ਤਰ੍ਹਾਂ ਸੁੱਤਾ ਹੋਇਆ ਉੱਠਿਆ ਹੈ। ਉਸ ਦਿਨ ਤੋਂ ਗੁਰੂ ਜੀ ਨੇ ਉਸ ਦਾ ਨਾਮ ਜੀਵੜਾ ਰੱਖ ਦਿੱਤਾ। ਵੈਰੋਵਾਲ ਵਿੱਚ ਇਸ ਦੀ ਅੰਸ਼ ਦੇ ਜਿਊੜ ਬਾਵੇ, ਵੈਰੋਵਾਲ ਵਿੱਚ ਇਸ ਦੀ ਅੰਸ਼ ਦੇ ਜਿਊੜ ਬਾਵੇ ਪ੍ਰਸਿੱਧ ਹਨ। ਇੱਕ ਦਿਨ ਭਾਈ ਪਾਰੋ ਨੇ ਬੇਨਤੀ ਕੀਤੀ, ਮਹਾਰਾਜ, ਦੂਰ ਦੂਰ ਤੋਂ ਸੰਗਤਾਂ ਆਪ ਜੀ ਦੇ ਦਰਸ਼ਨ ਕਰਕੇ ਅੱਗੇ ਪਿੱਛੇ ਹੋ ਕੇ ਵੱਖ-ਵੱਖ ਸਮਿਆਂ ਤੇ ਆਉਂਦੀਆਂ ਹਨ, ਜਿਸ ਕਰਕੇ ਸਾਰੀ ਸੰਗਤ ਦਾ ਇੱਕ ਦੂਜੇ ਨਾਲ ਮੇਲ ਮਿਲਾਪ ਤੇ ਜਾਣ ਪਹਿਚਾਣ ਨਹੀਂ ਹੁੰਦੀ। ਇਸ ਕਰਕੇ ਸੰਗਤਾਂ ਦੇ ਇਕੱਠ ਵਾਸਤੇ ਇੱਕ ਦਿਨ ਨਿਯਤ ਕਰਕੇ ਸਭ ਨੂੰ ਸੱਦਾ ਪੱਤਰ ਭੇਜਣੇ ਚਾਹੀਦੇ ਹਨ। ਇਸ ਨਾਲ ਸੰਗਤ ਦਾ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਤੇ ਸਿੱਖੀ ਸੰਬੰਧ ਵਧੇਗਾ। ਗੁਰੂ ਜੀ ਨੇ ਕਿਹਾ, ਇਹ ਤੇਰਾ ਵਿਚਾਰ ਠੀਕ ਹੈ। ਸਭ ਸੰਗਤਾਂ ਨੂੰ ਚਿੱਠੀਆਂ ਲਿਖ ਦਿਓ ਕਿ ਸਾਰੇ ਵਿਸਾਖੀ ਵਾਲੇ ਦਿਨ ਇੱਥੇ ਆਓ। ਆਗਿਆ ਅਨੁਸਾਰ ਹੁਕਮਨਾਮੇ ਲਿਖੇ ਗਏ, ਜਿਨ੍ਹਾਂ ਨੂੰ ਪੜ੍ਹ ਕੇ ਬੇਅੰਤ ਦੂਰ ਨੇੜੇ ਦੀਆਂ ਸੰਗਤਾਂ ਗੋਇੰਦਵਾਲ ਪਹੁੰਚ ਗਈਆਂ। ਅਤੁੱਟ ਲੰਗਰ ਬਿਨਾਂ ਜਾਤ ਪਾਤ ਦੇ ਭਰਮ ਦੇ ਪੰਗਤਾਂ ਵਿੱਚ ਬਿਠਾਲ ਕੇ ਸੰਗਤਾਂ ਨੂੰ ਵਰਤਣ ਲੱਗਾ। ਆਪਸ ਵਿੱਚ ਮੇਲ ਮਿਲਾਪ ਕਰਕੇ ਸੰਗਤਾਂ ਵਿੱਚ ਬੜਾ ਉਤਸ਼ਾਹ ਤੇ ਪ੍ਰੇਮ ਪਿਆਰ ਵਧਿਆ।
ਉਸ ਸਮੇਂ ਤੋਂ ਗੋਇੰਦਵਾਲ ਵਿਸਾਖੀ ਦਾ ਮੇਲਾ ਲੱਗਦਾ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।